ਕੀ ਮੁੱਖ ਮੰਤਰੀ Bhagwant Maan ਦੀ ਕੁਰਸੀ ਖਤਰੇ ਦੇ ਵਿੱਚ ਹੈ? ਕੀ ਮੁੱਖ ਮੰਤਰੀ Bhagwant Maan ਨੂੰ ਰਾਜ ਸਭਾ ਭੇਜਿਆ ਜਾ ਰਿਹਾ ਹੈ? ਸੋ ਚਰਚਾ ਇਹਨਾਂ ਖਬਰਾਂ ਦੀ ਹੈ। ਖਬਰ ਬੜੀ ਅਹਿਮ ਹੈ ਕਿਉਂਕਿ ਡਿਪਟੀ CM ਦੀ ਕੁਰਸੀ ਨੂੰ ਲੈ ਕੇ ਅਤੇ ਰਾਜ ਸਭਾ ਦੀ ਕੁਰਸੀ ਨੂੰ ਲੈ ਕੇ ਕਲੇਸ਼ Aam Aadmi Party ਦੇ ਅੰਦਰ ਛਿੜਦਾ ਨਜ਼ਰ ਆ ਰਿਹਾ। ਪੂਰੀ ਖਬਰ ਕੀ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ ਤੇ ਗੱਲਬਾਤ ਕਰਾਂਗੇ Aam Aadmi Party ਦੇ ਵੱਲੋਂ ਕਰਾਏ ਗਏ ਇੱਕ ਸਰਵੇ ਦੀ। ਸਰਵੇ ਰਾਜਨੀਤਿਕ ਚਿਹਰਾ ਕਿਹੜਾ ਮਕਬੂਲ ਹੈ, ਇਸ ਨੂੰ ਲੈ ਕੇ ਇੱਕ ਪ੍ਰਾਈਵੇਟ ਕੰਪਨੀ ਦੇ ਵੱਲੋਂ, ਸਰਕਾਰ ਦੇ ਵੱਲੋਂ ਸਰਵੇ ਕਰਾਇਆ ਗਿਆ ਤੇ ਲੇਕਿਨ ਸਰਵੇ ਦਾ ਰਿਜ਼ਲਟ ਬਹੁਤ ਹੀ ਹੈਰਾਨ ਕਰਨ ਵਾਲਾ ਹੈ। ਰਿਜ਼ਲਟ ਕੀ ਆਇਆ, ਕਿਹੜਾ ਚਿਹਰਾ ਸਭ ਤੋਂ ਮਕਬੂਲ ਹੈ, ਗੱਲਬਾਤ ਉਸ ਚਿਹਰੇ ਦੀ ਕਰਾਂਗੇ ਤੇ ਗੱਲਬਾਤ ਕਰਾਂਗੇ Bikram Majithia ਦੇ ਇੱਕ ਵਾਰ ਫਿਰ ਤੋਂ ਕੋਰਟ ਦੇ ਵਿੱਚ ਪੇਸ਼ ਹੋਣ ਦੀ, ਕਿਉਂਕਿ ਵਿਜੀਲੈਂਸ ਨੂੰ ਦੋ ਵਾਰ ਰਿਮਾਂਡ ਮਿਲਣ ਤੋਂ ਬਾਅਦ ਅੱਜ Bikram Majithia ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਦੋ ਵਾਰ ਮਿਲੀ ਇਸ ਰਿਮਾਂਡ ਦੇ ਦੌਰਾਨ Bikram Majithia ਦੇ ਵੱਲੋਂ ਕੀ ਕੁਝ ਦੱਸਿਆ ਗਿਆ, ਕੀ ਕੁਝ ਵਿਜੀਲੈਂਸ ਦੇ ਹੱਥ ਲੱਗਿਆ, ਗੱਲਬਾਤ ਇਸ ਖਬਰ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ khaber sawer. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਨਵੀਆਂ ਚਰਚਾ ਸ਼ੁਰੂ ਹੋਈਆਂ ਨੇ ਕਿ ਮੁੱਖ ਮੰਤਰੀ ਸਾਹਿਬ ਨੂੰ ਰਾਜ ਸਭਾ ਭੇਜਿਆ ਜਾ ਸਕਦਾ ਹੈ। ਇਹ ਪੂਰੀ ਖਬਰ ਕੀ ਹੈ, ਖਬਰ ਦੀ ਸੱਚਾਈ ਕੀ ਹੈ? ਕਿਉਂਕਿ ਚਰਚਾਵਾਂ ਤੇਜ਼ ਹੋਈਆਂ ਨੇ ਕਿ Aam Aadmi Party ਦੇ ਅੰਦਰ ਇਸ ਮਾਮਲੇ ਦੇ ਉੱਪਰ ਕਲੇਸ਼ ਛਿੜਦਾ ਨਜ਼ਰ ਆ ਰਿਹਾ ਹੈ। ਪੂਰੀ ਖਬਰ ਕੀ ਹੈ, ਸੱਚਾਈ ਕੀ ਹੈ?
ਦੇਖੋ ਲਖਵਿੰਦਰ ਜੀ, ਕਈ ਦਿਨਾਂ ਦੀ ਇਸ ਮਸਲੇ ਦੇ ਉੱਪਰ ਘੈਂਸ ਘੈਂਸ ਜਿਹੜੀ ਹੈ ਚੱਲ ਰਹੀ ਸੀ ਔਰ ਕੁਝ ਲੋਕਾਂ ਨੇ ਇਹਦੇ ਤੇ ਖੁੱਲੇ ਤੌਰ ਤੇ ਬਿਆਨ ਵੀ ਦਿੱਤਾ ਸੀ ਕਿ ਮੁੱਖ ਮੰਤਰੀ ਨੂੰ ਰਾਜ ਸਭਾ ਭੇਜਣ ਦੇ ਲਈ ਮਜਬੂਰ ਕੀਤਾ ਜਾ ਰਿਹਾ। ਪਰ ਆਪਾਂ ਉਦਣ ਦੀ ਕੋਈ ਇਹ ਤੇ ਖਬਰ ਨਹੀਂ ਸੀ ਕੀਤੀ, ਕਿਉਂਕਿ ਆਪਾਂ ਨੂੰ ਆਇਆ ਸੀਗਾ ਵੀ ਇੱਕ ਵਾਰੀ ਥੋੜਾ ਕਨਫਰਮ ਇਹ ਤੇ ਜ਼ਰੂਰ ਕਰ ਲਈਏ, ਕਿਉਂਕਿ ਬੇਸ਼ੱਕ ਖਬਰ ਲੇਟ ਹੋ ਜੇ ਪਰ ਮੈਨੂੰ ਲੱਗਦਾ ਕਿ ਥੋੜੀ ਗਲਤ ਨਹੀਂ ਹੋਣੀ ਚਾਹੀਦੀ ਖਬਰ। ਤਾਂ ਇਸ ਕਰਕੇ ਆਪਾਂ ਪੂਰੀ ਘੋਖ ਪੜਤਾਲ ਕੀਤੀ। ਹੁਣ ਚਰਚਾਵਾਂ ਪਾਰਟੀ ਦੇ ਅੰਦਰ ਜਿਹੜੇ ਬੈਠੇ ਸੂਤਰ ਨੇ ਇਹ ਦੱਸ ਰਹੇ ਆ ਔਰ ਜਿਹੜੇ ਅਥੈਂਟਿਕ ਸੂਤਰ ਨੇ, ਔਰ ਉਹ ਇਹ ਗੱਲ ਕਹਿ ਰਹੇ ਆ ਕਿ ਵਾਕਈ ਮੁੱਖ ਮੰਤਰੀ ਨੂੰ ਕਿਹਾ ਗਿਆ ਕਿ ਤੁਸੀਂ ਰਾਜ ਸਭਾ ਚਲੇ ਜਾਓ, ਕਿਉਂਕਿ ਕਹਿੰਦੇ ਆ ਕਿ ਸੰਜੀਵ ਅਰੋੜਾ ਦੇ ਜਿੱਤਣ ਤੋਂ ਬਾਅਦ ਹੁਣ ਦੇਖੋ ਜੱਟ ਸਿੱਖ ਦੇ ਤੌਰ ਤੇ Bhagwant Maan ਮੁੱਖ ਮੰਤਰੀ ਜਿਹੜੇ ਆ ਉਹ ਬਣੇ ਹੋਏ ਆ, ਪਰ ਇੱਕ ਵਾਅਦਾ Aam Aadmi Party ਨੇ ਐਸਸੀ ਬੰਦੇ ਨੂੰ ਜਿਹੜਾ ਉਹ ਡਿਪਟੀ CM ਲਾਉਣ ਦਾ ਕਿਹਾ ਹੋਇਆ ਸੀਗਾ, ਜਦ ਕਿ 3.5 ਸਾਲ ਹੋ ਗਿਆ ਉਹ ਲਾਇਆ ਨਹੀਂ ਗਿਆ। ਔਰ ਬੇਸ਼ੱਕ ਹਿੰਦੂ ਪ੍ਰਧਾਨ ਉਹਨਾਂ ਨੇ ਲਾ ਲਿਆ, ਪਰ ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਸੀਗਾ ਕਿ ਇੱਕ ਬੈਲੈਂਸ ਦੇ ਤੌਰ ਤੇ ਦੋ ਡਿਪਟੀ CM, ਇੱਕ ਐਸਸੀ ਔਰ ਇੱਕ ਹਿੰਦੂ ਲਾ ਦਿੱਤਾ ਜਾਵੇ। ਹੁਣ ਸੂਤਰ ਇਹ ਗੱਲਾਂ ਦੱਸ ਰਹੇ ਆ ਕਿ ਦਿੱਲੀ ਲੌਬੀ ਇਹ ਸੋਚ ਰਹੀ ਸੀਗੀ ਕਿ ਮੁੱਖ ਮੰਤਰੀ Bhagwant Maan ਦੇ ਨਾਲ ਸੰਜੀਵ ਅਰੋੜਾ ਦੇ ਜਿੱਤਣ ਤੋਂ ਬਾਅਦ ਸੰਜੀਵ ਅਰੋੜਾ ਨੂੰ ਡਿਪਟੀ CM ਤੇ ਨਾਲ ਹੋ ਸਕਦਾ ਕਿ ਹਰਪਾਲ ਸਿੰਘ ਚੀਮਾ ਨੂੰ ਜਿਹੜਾ ਉਹ ਡਿਪਟੀ CM ਲਗਾਇਆ ਜਾਵੇ। ਤਾਂ ਕਹਿੰਦੇ ਆ ਕਿ ਮੁੱਖ ਮੰਤਰੀ Bhagwant Maan ਇਸ ਚੀਜ਼ ਤੇ ਰਾਜੀ ਨਹੀਂ ਸੀ, ਕਿਉਂਕਿ ਮੁੱਖ ਮੰਤਰੀ Bhagwant Maan ਨੂੰ ਇਹ ਸੀ ਕਿ ਉਹ ਪਾਵਰਲੈਸ ਜਿਹੜੇ ਆ ਉਹ ਬਿਲਕੁਲ ਹੋ ਜਾਣਗੇ। ਔਰ ਮੁੱਖ ਮੰਤਰੀ Bhagwant Maan ਕਹਿੰਦੇ ਕਿ ਇਹ ਸੋਚਦੇ ਸੀਗੇ ਕਿ ਛੋਟਾ ਸੂਬਾ, ਉਹਨਾਂ ਨੇ ਇਹੋ ਜਿਹੀਆਂ ਗੱਲਾਂ ਬਾਤਾਂ ਕਹੀਆਂ ਕਿ ਇੱਥੇ ਡਿਪਟੀ CM ਵਗੈਰਾ ਦੀ ਕੀ ਲੋੜ ਹੈਗੀ ਆ। ਤਾਂ ਦਿੱਲੀ ਲੌਬੀ ਨੇ ਵੀ ਕਹਿਤਾ ਕਿ ਠੀਕ ਹੈ ਭਾਈ, ਜੇ ਇੱਥੇ ਜੇ ਛੋਟਾ ਸੂਬਾ ਤੇ ਫਿਰ ਤੁਸੀਂ ਵੀ ਮੁੱਖ ਮੰਤਰੀ ਜਿਹੜਾ ਉਹ ਬਣ ਕੇ ਕੀ ਲੈਣਾ, ਆ ਜਾਓ, ਵੱਡੀ ਜ਼ਿੰਮੇਵਾਰੀ ਸਾਂਭੋ, ਰਾਜ ਸਭਾ ਦੇ ਤੌਰ ਤੇ ਫਿਰ ਦਿੱਲੀ ਆ ਜਾਓ। ਇਹੋ ਜਿਹੀਆਂ ਚਰਚਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ ਕਿ ਡਿਪਟੀ CM ਦੀ ਕੁਰਸੀਆਂ ਨੂੰ ਲੈ ਕੇ, ਕਿਉਂਕਿ ਕਹਿੰਦੇ ਆ ਕਿ ਅਰੋੜਾ ਸਾਹਿਬ ਵੀ ਕੋਈ ਖੁਸ਼ ਨਹੀਂ ਹੈ। ਦੇਖੋ, ਉਹਨਾਂ ਨੇ ਰਾਜ ਸਭਾ ਛੱਡੀ ਹੈ, ਰਾਜ ਸਭਾ ਛੱਡ ਕੇ ਸਿਰਫ 1.5 ਸਾਲ ਦੇ ਲਈ ਪਹਿਲਾਂ ਤਾਂ ਨਾਲੇ ਪੈਸੇ ਲਾਏ ਆ ਹੁਣ ਇਸ ਚੀਜ਼ ਦੇ ਉੱਪਰ ਇਲੈਕਸ਼ਨ ਜਿੱਤਣ ਦੇ ਵਾਸਤੇ, ਫਿਰ ਇੰਨਾ 2-3 ਮਹੀਨੇ ਜਿਹੜੇ ਉਹ ਮਤਲਬ ਆਪਣੀ ਨੀਂਦ ਵੀ ਜਿਹੜੀ ਆ ਹਰਾਮ ਕੀਤੀ ਸਿਰਫ 1.5 ਸਾਲ ਦੇ ਲਈ। ਮੰਤਰੀ ਜਿਹੜੇ ਉਹ ਜ਼ਰੂਰ ਬਣਾ ਦਿੱਤੇ ਗਏ ਆ, ਪਰ ਉਹਨਾਂ ਨੂੰ ਜਿਹੜੇ ਉਹਨਾਂ ਦੇ ਮਨਪਸੰਦੀਦਾ ਮਹਿਕਮੇ ਜਿਹੜੇ ਆ ਉਹ ਦਿੱਤੇ ਨਹੀਂ ਗਏ। ਔਰ ਆਪਾਂ ਉਦਣ ਗੱਲਾਂ ਬਾਤਾਂ ਕਰਦੇ ਰਹੇ ਆ ਕਿ ਜਿਹੜੇ ਮੰਤਰੀ ਬਣਾਏ ਗਏ ਆ ਅਰੋੜਾ ਸਾਹਿਬ, ਉਹ ਉਹਨਾਂ ਨੂੰ ਜਿਹੜੇ ਮਹਿਕਮੇ ਮੰਗੇ ਗਏ ਸੀ ਉਹਨਾਂ ਨੇ ਉਹ ਦਿੱਤੇ ਨਹੀਂ ਗਏ ਔਰ ਉਹ ਨਾਖੁਸ਼ ਹੈਗੇ ਆ ਇਸ ਮਹਿਕਮਿਆਂ ਤੋਂ, ਔਰ ਉਹਨਾਂ ਨੂੰ ਦਿੱਤੇ ਮਹਿਕਮਿਆਂ ਦੇ ਉੱਪਰ ਪੇਚ ਜਿਹੜਾ ਵਾਰ-ਵਾਰ ਫਸ ਰਿਹਾ ਸੀਗਾ ਔਰ ਇਸੇ ਕਰਕੇ ਇਹੋ ਜਿਹੇ ਮਹਿਕਮੇ ਉਹਨਾਂ ਨੂੰ ਦੇ ਦਿੱਤੇ ਗਏ ਆ। ਔਰ ਕਹਿੰਦੇ ਕਿ ਅਰੋੜਾ ਸਾਹਿਬ ਵੀ ਅੰਦਰ ਖਾਤੇ ਖੁਸ਼ ਨਹੀਂ ਕਿ ਭਾਈ ਮੈਂ ਆਪਣੀ ਨੀਂਦ ਵੀ ਹਰਾਮ ਕੀਤੀ, ਰਾਜ ਸਭਾ ਦੀ ਕੁਰਸੀ ਵੀ ਜਿਹੜੀ ਆ ਉਹ ਛੱਡੀ, ਸਿਰਫ 1.5 ਸਾਲ ਦੇ ਲਈ ਹੁਣ ਮੰਤਰੀ ਜ਼ਰੂਰ ਬਣ ਗਿਆ, ਮਹਿਕਮੇ ਵੀ ਜਿਹੜੇ ਆ ਮੈਨੂੰ ਉਹੋ ਜਿਹੇ ਦੇ ਦਿੱਤੇ ਗਏ ਆ। ਤਾਂ ਪਾਰਟੀ ਦਿੱਲੀ ਲੌਬੀ ਕਹਿੰਦੇ ਕਿ ਉਹਨਾਂ ਦੀ ਰਾਜ ਸਭਾ ਸੀਟ ਜਿਹੜੀ ਆ ਉਹ ਛੱਡਣ ਦੇ ਲਈ ਉਹਨਾਂ ਨੂੰ ਕਹਿੰਦੇ ਆ ਕਿ ਡਿਪਟੀ CM ਜਿਹੜੀ ਆ ਉਹ ਬਣਾ ਸਕਦੀ ਸੀਗੀ। ਇਹੋ ਜਿਹੀਆਂ ਚਰਚਾਵਾਂ ਵੋਟਾਂ ਤੋਂ ਪਹਿਲਾਂ ਵੀ ਜਿਹੜੀਆਂ ਲਖਵਿੰਦਰ ਜੀ ਚੱਲਦੀਆਂ ਰਹੀਆਂ ਨੇ, ਪਰ ਮੁੱਖ ਮੰਤਰੀ Bhagwant Maan ਅੜੇ ਹੈ ਔਰ ਉਹਨਾਂ ਨੇ ਰਾਜ ਸਭਾ ਛੱਡਣ ਵਾਲੇ ਸੰਜੀਵ ਅਰੋੜਾ ਨੂੰ ਡਿਪਟੀ CM ਬਣਾਉਣ ਤੇ ਔਰ ਐਸਸੀ ਨੂੰ ਡਿਪਟੀ CM ਬਣਾਉਣ ਤੇ ਜਿਹੜੀ ਆ ਉਹ ਚੀਜ਼ ਅੜੀ ਹੈ। ਔਰ ਉਹਨਾਂ ਨੇ ਇਹ ਗੱਲ, ਦਿੱਲੀ ਲੌਬੀ ਨੇ ਵੀ ਗੱਲ ਕਹੀ ਹੈ ਕਿ ਠੀਕ ਆ, ਜੇ ਤੁਸੀਂ ਮੁੱਖ ਮੰਤਰੀ ਬਣੇ ਰਹਿਣਾ ਤਾਂ ਫਿਰ ਕੈਬਨਿਟ ਜਿਹੜੀ ਆ ਉਹ ਸਾਡੀ ਪਸੰਦੀਦਾ ਹੋਣੀ ਚਾਹੀਦੀ ਹੈ। ਇਹੋ ਜਿਹੀਆਂ ਵੀ ਚਰਚਾਵਾਂ ਜਿਹੜੀਆਂ ਸੂਤਰ ਦੱਸ ਰਹੇ ਨੇ ਕਿ ਦਿੱਲੀ ਲੌਬੀ ਇਹ ਸੋਚ ਰਹੀ ਹੈ ਕਿ ਜੇ ਮੁੱਖ ਮੰਤਰੀ Bhagwant Maan ਹੋਰਾਂ ਨੇ ਜਿਹੜਾ ਉਹ ਮੁੱਖ ਮੰਤਰੀ ਬਣੇ ਰਹਿਣਾ ਤਾਂ ਪੂਰੀ ਕੈਬਨਿਟ ਜਿਹੜੀ ਆ ਉਹ ਸਾਡੀ ਪਸੰਦੀਦਾ ਹੋਣੀ ਚਾਹੀਦੀ ਹੈ। ਤਾਂ ਇਸ ਕਰਕੇ ਉਹ ਡਿਪਟੀ CM ਵਾਲੇ ਰੌਲੇ ਤੇ ਅੜ ਗਏ ਆ। ਮੁੱਖ ਮੰਤਰੀ Bhagwant Maan ਜਿਹੜੇ ਆ ਉਹ ਮਤਲਬ ਨਾ ਬਣਾਉਣ ਤੇ ਜਿਹੜੇ ਉਹ ਅੜੇ ਹੋਏ ਹੈਗੇ ਆ। ਮੁੱਖ ਮੰਤਰੀ Bhagwant Maan ਨੂੰ ਪਤਾ ਕਿ ਮੇਰੇ ਬੰਦੇ ਜਿਹੜੇ ਆ ਝਾੜ ਦਿੱਤੇ ਗਏ ਆ। ਕੈਬਨਿਟ ਦੇ ਵਿੱਚ ਵੀ ਜਿਹੜੀ ਛੁੱਟੀ ਉਸ ਦਿਨ ਕੁਲਦੀਪ ਸਿੰਘ ਧਾਲੀਵਾਲ ਦੀ ਲਖਵਿੰਦਰ ਜੀ ਹੋਈ ਹੈ, ਉਹ ਵੀ ਜਿਹੜੇ ਇਸੇ ਕਰਕੇ ਜਿਹੜੀ ਆ ਛੁੱਟੀ ਹੋਈ ਹੈ ਕਿ ਉਹਨਾਂ ਨੂੰ ਖਮਿਆਜਾ ਜਿਹੜਾ ਉਹ ਭੁਗਤਣਾ ਪਿਆ ਸੀ ਮੁੱਖ ਮੰਤਰੀ Bhagwant Maan ਦੇ ਨਾਲ ਨੇੜਤਾ ਦਾ। ਔਰ ਕੁਝ OSD Bhagwant Maan ਦੇ ਦਿੱਲੀ ਲੌਬੀ ਨੇ ਪੱਟ ਲਏ ਆ ਔਰ ਕੁਝ ਹਟਾ ਦਿੱਤੇ ਆ। ਤਾਂ Bhagwant Maan ਦੇ ਨਾਲ ਉਹੇ ਜਿਹੇ ਕੋਈ ਬੰਦੇ ਲਖਵਿੰਦਰ ਜੀ ਰਹਿ ਨਹੀਂ ਗਏ। ਸੋ ਜਿਸ ਕਰਕੇ Bhagwant Maan ਨੂੰ ਇਹ ਵੀ ਹੈ ਕਿ ਜੇ ਹੁਣ ਦੋ ਡਿਪਟੀ CM ਆ ਗਏ ਆ ਤਾਂ ਮੈਂ ਤਾਂ ਐਜ਼ ਅ CM ਬਿਲਕੁਲ ਜਿਹੜਾ ਉਹ ਇੱਕ ਤਰੀਕੇ ਨਾਲ ਫੇਲ ਹੋ ਜਾਊਗਾ। ਹੁਣ ਕਹਿੰਦੇ ਆ ਕਿ ਦਿੱਲੀ ਲੌਬੀ ਨੇ ਉਹਨਾਂ ਨੂੰ ਅਲਟੀਮੇਟਮ ਦਿੱਤਾ ਕਿ ਭਾਈ ਸਲਾਹ ਕਰ ਲਓ ਤੁਸੀਂ ਕਿਵੇਂ ਕਰਨਾ, ਮੁੱਖ ਮੰਤਰੀ ਤੁਸੀਂ ਬਣਨਾ, ਕੈਬਨਿਟ ਸਾਡੀ ਮਨਪਸੰਦ ਦੀ ਹੋਣੀ ਚਾਹੀਦੀ ਹੈ ਜਾਂ ਫਿਰ ਤੁਸੀਂ ਰਾਜ ਸਭਾ ਜਾਣ ਲਈ ਤਿਆਰ ਹੋ। ਤਾਂ ਇਹ ਜਿਹੜਾ ਕਲੇਸ਼ ਲਖਵਿੰਦਰ ਜੀ ਅੰਦਰ ਖਾਤੇ ਚੱਲਦਾ ਦੱਸਿਆ ਜਾ ਰਿਹਾ ਹੈ ਔਰ ਸੂਤਰ ਜਿਹੜੇ ਇਹ ਗੱਲ ਦੱਸ ਰਹੇ ਆ ਕਿ ਭਾਈ ਇਹ ਅੰਦਰ ਖਾਤੇ ਖਾਸਾ ਕਲੇਸ਼ Aam Aadmi Party ਦੇ ਅੰਦਰ ਚੱਲ ਰਿਹਾ ਹੈ।
ਜੀ ਬਿਲਕੁਲ ਸਰ, ਇਹ ਕਲੇਸ਼ ਤਾਂ ਚੱਲ ਰਿਹਾ, ਪਰ ਨਾਲ ਹੀ ਨਾਲ ਇਹ ਵੀ ਕਹਿ ਰਹੇ ਨੇ ਵੀ ਇਹ ਕਲੇਸ਼ ਤੋਂ ਪਾਰ ਪਾਉਣ ਦੇ ਲਈ ਕੁਝ ਹੋਰ ਵੀ ਹਥਿਆਰ ਅਪਣਾ ਰਹੀ ਹੈ ਸਰਕਾਰ, ਜਾਂ ਸਿਰਫ ਔਰ ਸਿਰਫ ਸੀਐਮ ਦੀ, ਕਿਉਂਕਿ ਸੀਐਮ ਦੀ ਕੁਰਸੀ ਨੂੰ ਲੈ ਕੇ ਲਗਾਤਾਰ ਇਹ ਚਰਚਾ ਸੀ ਵੀ ਸੀਐਮ ਦੀ ਕਦੇ ਡੰਮੀ ਸੀਐਮ ਦੱਸੇ ਜਾਂਦਾ, ਤੇ ਆਪਾਂ ਵੀ ਲਗਾਤਾਰ ਕਰਦੇ ਵੀ ਕੁਰਸੀ ਖਤਰੇ ਦੇ ਵਿੱਚ ਹੈ। ਸੋ ਜਿਸ ਤਰ੍ਹਾਂ ਦੇ ਹੁਣ ਹਾਲਾਤ ਨੇ ਕਿ ਸੱਚਮੁੱਚ ਕੁਰਸੀ ਖਤਰੇ ਦੇ ਵਿੱਚ ਹੈ, ਤੇ ਦੂਸਰੇ ਪਾਸੇ ਕੇਜਰੀਵਾਲ ਸਾਹਿਬ ਦਾ ਬਿਆਨ ਵੀ ਮੈਂ ਰਾਜ ਸਭਾ ਨਹੀਂ ਜਾਵਾਂਗਾ, ਕੀ ਇਹ ਜਿਹੜੇ ਸੂਤਰ ਚਰਚਾਵਾਂ ਦੱਸ ਰਹੇ, ਚਰਚਾਵਾਂ ਸੱਚ ਵੀ ਹੋ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ?
ਨਹੀਂ, ਬਿਲਕੁਲ ਲਖਵਿੰਦਰ ਜੀ, ਜੇ ਅੱਗ ਲੱਗਦੀ ਆ ਤਾਂ ਧੂੰਆਂ ਜਿਹੜਾ ਉਹ ਫੇਰ ਹੀ ਉੱਠਦਾ ਹੈ। ਔਰ ਅੱਗੇ ਵੀ ਆਪਾਂ ਇਹੀ ਗੱਲ ਕਰਦੇ ਰਹੇ ਹਾਂ ਕਿ ਜਿਹੜੇ ਆਪਣੇ ਅੱਗੇ ਸੂਤਰ ਇਹ ਜਿਹੜੀ ਗੱਲ ਦੱਸ ਰਹੇ, ਉਹਨਾਂ ਦੀਆਂ ਗੱਲਾਂ ਸੱਚੀਆਂ ਹੋਈਆਂ ਨੇ। ਔਰ ਲਖਵਿੰਦਰ ਜੀ, ਮੈਂ ਫੇਰ ਉਹੀ ਗੱਲ ਦੱਸ ਰਿਹਾ ਕਿ ਇਹ ਚਰਚਾਵਾਂ, ਇਹ ਘੈਂਸ ਘੈਂਸ ਅੱਗੇ ਕਈ ਦਿਨਾਂ ਦੀ ਜਿਹੜੀ ਆ ਉਹ ਚੱਲ ਰਹੀ ਸੀ, ਪਰ ਆਪਾਂ ਇਸ ਮਸਲੇ ਤੇ ਚੁੱਪ ਸੀਗੇ ਕਿਉਂਕਿ 4-5 ਦਿਨ ਹੋ ਗਏ ਇਸ ਮਸਲੇ ਤੇ ਘੈਂਸ ਘੈਂਸ ਚੱਲਦੀ ਨੂੰ। ਪਰ ਆਪਾਂ ਜਿਹੜੇ ਆ ਇਸ ਮਸਲੇ ਤੇ ਬਿਲਕੁਲ ਜਿਹੜੇ ਆ ਚੁੱਪ ਸੀਗੇ। ਚੁੱਪ ਇਸੇ ਕਰਕੇ ਸੀਗੇ ਕਿ ਇੱਕ ਵਾਰੀ ਕਨਫਰਮ ਹੋਰ ਕਰ ਲਿਆ ਜਾਵੇ। ਠੀਕ ਹੈ, ਖਬਰ ਲੇਟ ਕਰ ਲਾਂਗੇ, ਜਾਣਕਾਰੀ ਲੋਕਾਂ ਤੱਕ ਲੇਟ ਜਿਹੜੀ ਆ ਪਹੁੰਚ ਜੂਗੀ, ਪਰ ਗਲਤ ਨਾ ਜਿਹੜੀ ਆ ਹੋਵੇ। ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਲਖਵਿੰਦਰ ਜੀ ਲੜਾਈ ਜਿਹੜੀ ਆ ਹੋਰ ਵਧੇਗੀ ਔਰ ਲੜਾਈ ਜਿਹੜੀ ਆ ਵੱਧਦੀ ਵੱਧਦੀ ਕੋਈ ਵੀ ਰੂਪ ਜਿਹੜਾ ਉਹ ਧਾਰਨ ਜਿਹੜੀ ਆ ਉਹ ਕਰ ਸਕਦੀ ਆ। ਤਾਂ ਇਸ ਕਰਕੇ Bhagwant Maan ਦੇ ਪਹਿਲਾਂ ਆਪਾਂ ਦੇਖਿਆ ਕਿ Bhagwant Maan ਨੇ ਉਹਨਾਂ ਦੇ ਬੰਦੇ ਝਾੜੇ ਦਿੱਲੀ ਵਾਲਿਆਂ ਦੇ, ਤੇ Bhagwant Maan ਦੇ ਦਿੱਲੀ ਵਾਲਿਆਂ ਨੇ ਵੀ ਜਿਹੜੇ ਆ ਉਹ ਬੰਦੇ ਝਾੜੇ ਹੈਗੇ ਆ। ਕੁਝ OSD Bhagwant Maan ਦੇ ਪੱਟ ਲਏ ਗਏ ਆ, ਕੁਝ OSD Bhagwant Maan ਦੇ ਪੱਟ ਕੇ ਸੁੱਟ ਦਿੱਤੇ ਗਏ ਆ। ਤਾਂ ਇਹ ਜਿਹੜੀਆਂ ਪੱਟਣ ਪਟਾਉਣ ਵਾਲੀਆਂ ਜਿਹੜੀਆਂ ਗੱਲਾਂ ਨੇ ਉਹ ਚੱਲ ਹੀ ਰਹੀਆਂ ਨੇ। ਔਰ ਕੈਬਨਿਟ ਦੇ ਵਿੱਚ ਇਸ ਵਕਤ Bhagwant Maan ਦੇ ਨਾਲ ਦਿਲੋਂ ਜਿਹੜਾ ਜੇ ਆਪਾਂ ਕਹੀਏ ਇੱਕ ਪਾਸੜਾ ਕੋਈ ਨਹੀਂ ਹੈ, ਹਰ ਬੰਦਾ ਜਿਹੜਾ ਦਿੱਲੀ ਲੌਬੀ ਦੇ ਨਾਲ ਖੜਾ ਹੈਗਾ। ਐਮਐਲਏ ਦੇ ਬਾਰੇ ਵੀ ਕਹਿੰਦੇ ਆ ਕਿ ਦਿੱਲੀ ਸੱਦ ਕੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਕਿ ਕੌਣ ਐਮਐਲਏ ਕਿਹੜਾ ਕਿਹਦੇ ਨਾਲ ਆ। ਤਾਂ ਇਹਦੀ ਤਿਆਰੀ ਲਖਵਿੰਦਰ ਜੀ ਪੂਰੀ ਕੀਤੀ ਜਾ ਰਹੀ ਹੈ ਦਿੱਲੀ ਲੌਬੀ ਦੇ ਵੱਲੋਂ ਕਿ ਜੇਕਰ Bhagwant Maan ਕਿਸੇ ਤਰੀਕੇ ਅੱਖਾਂ ਦਿਖਾਉਂਦੇ ਆ ਜਾਂ ਕੋਈ ਕਿਸੇ ਤਰੀਕੇ ਬਾਹਰ ਜਾਣ ਦੀ ਜਿਹੜੀ ਆ ਗੱਲ ਕਰਦੇ ਆ, ਤਾਂ ਫਿਰ ਐਮਐਲਏ ਕਿੱਧਰ ਜਾਣਗੇ, ਮੰਤਰੀ ਕਿੱਧਰ ਜਾਣਗੇ? ਤਾਂ ਉਹੇ ਜਿਹੇ ਬੰਦੇ ਜਿਹੜੇ ਆ ਉਹ ਦੇਖੇ ਜਾ ਰਹੇ ਹੈਗੇ ਆ। ਔਰ ਇਕੱਲੇ ਇਕੱਲੇ ਬੰਦੇ ਤੋਂ ਕਹਿੰਦੇ ਆ ਰਿਪੋਰਟ ਵੀ ਤਿਆਰ ਕੀਤੀ ਜਾ ਰਹੀ ਹੈ ਔਰ ਇਕੱਲੇ ਇਕੱਲੇ ਬੰਦੇ ਦੇ ਨਾਲ ਗੱਲਬਾਤ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਆ। ਔਰ ਮੰਤਰੀ ਜਿਹੜੇ ਜ਼ਿਆਦਾ Bhagwant Maan ਦੀ ਹਾਮੀ ਭਰਦੇ ਰਹੇ ਆ ਜਾਂ ਭਰਦੇ ਨੇ, ਆਉਣ ਵਾਲੇ ਦਿਨਾਂ ਝਾੜੇ ਵੀ ਜਾ ਸਕਦੇ ਆ ਤੇ ਝਾੜੇ ਗਏ ਵੀ ਆ। ਔਰ Bhagwant Maan ਨੂੰ ਸਾਫ਼ ਤੌਰ ਤੇ ਕਹਿਤਾ ਕਿ ਮੁੱਖ ਮੰਤਰੀ ਜੇ ਬਣੇ ਰਹਿਣਾ ਤਾਂ ਫਿਰ ਕੈਬਨਿਟ ਸਾਡੀ ਜਿਹੜੀ ਆ ਮਨਪਸੰਦ ਦੀ ਹੋਊਗੀ, ਬੰਦੇ ਸਾਡੇ ਮਨਪਸੰਦ ਦੇ ਹੋਣਗੇ, ਤੇ ਤੁਸੀਂ ਜਿਹੜਾ ਹੈਗਾ ਜੇ ਨਹੀਂ ਇਹ ਜਰ ਸਕਦੇ ਤਾਂ ਫਿਰ ਤੁਸੀਂ ਰਾਜ ਸਭਾ ਆ ਸਕਦੇ ਹੋ, ਤੁਸੀਂ ਸਲਾਹ ਕਰਕੇ ਦੱਸ ਦਿਓ ਕਿ ਕਰਨਾ ਕੀ। ਇਹੋ ਜਿਹੀਆਂ ਚਰਚਾਵਾਂ ਲਖਵਿੰਦਰ ਜੀ ਚੱਲ ਰਹੀਆਂ ਨੇ ਔਰ ਇਹ ਚਰਚਾਵਾਂ ਜਿਹੜੀਆਂ ਅੱਗੇ ਬਹੁਤ ਸਾਰੀਆਂ ਸੱਚ ਹੋਈਆਂ ਨੇ। ਔਰ ਲਖਵਿੰਦਰ ਜੀ, ਇਹ ਵੀ ਜਿਹੜੀ ਅੰਦਰ ਖਾਤੇ ਕਲੇਸ਼ ਦੀ ਚਰਚਾ ਹੈ ਇਹ ਵੀ ਸੱਚੀ ਹੈ ਔਰ ਕਿਤੇ ਨਾ ਕਿਤੇ ਲਖਵਿੰਦਰ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਰੇਆਮ ਨਿਕਲ ਕੇ ਸਾਹਮਣੇ ਹੁੰਦੀ ਵੀ ਸਾਨੂੰ ਦਿਖਾਈ ਦੇ ਸਕਦੀ।
ਬਿਲਕੁਲ ਸਰ, ਪਰ ਜਿਸ ਤਰੀਕੇ ਨਾਲ ਡਿਪਟੀ CM ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਅੜੇ ਹੋਏ ਨੇ, ਲੱਗ ਨਹੀਂ ਰਿਹਾ ਕਿ ਇੰਨੇ ਸੌਖਿਆਂ ਰਾਜ ਸਭਾ ਚਲੇ ਜਾਣਗੇ? ਜਿਸ ਤਰੀਕੇ ਨਾਲ ਦਿੱਲੀ ਲੌਬੀ ਤੁਸੀਂ ਗੱਲ ਕਰ ਰਹੇ ਹੋ ਵੀ ਚਰਚਾਵਾਂ ਨੇ, ਦਿੱਲੀ ਲੌਬੀ ਰਾਜ ਸਭਾ
ਨਹੀਂ, ਰਾਜ ਸਭਾ ਜਾਣ ਵਾਲੀ ਜਿਹੜੀ ਗੱਲ ਹੈ ਨਾ, ਉਹ ਲਖਵਿੰਦਰ ਜੀ ਲੱਗਦਾ ਨਹੀਂ ਕਿ ਮੁੱਖ ਮੰਤਰੀ Bhagwant Maan ਕਬੂਲਣਗੇ।
ਜੀ
ਥੋੜੀਆਂ ਜਿਹੀਆਂ ਅੱਖਾਂ ਜ਼ਰੂਰ ਦਿਖਾਈਆਂ ਨੇ, ਮੈਨੂੰ ਲੱਗਦਾ ਕਿ ਝੁਕ ਜਾਣਗੇ ਕਿ ਠੀਕ ਆ ਕਿ ਭਾਈ ਜਿਵੇਂ ਅੱਗੇ ਮੁੱਖ ਮੰਤਰੀ Bhagwant Maan ਨੇ ਕਹਿਤਾ ਸੀ ਕਿ ਠੀਕ ਹੈ, ਮੇਰੇ ਆਲੇ ਦੁਆਲੇ ਦਾ ਜਿਹੜਾ ਅਮਲਾ ਫੈਲਾ ਉਹ ਤੁਸੀਂ ਬਦਲਣਾ ਤਾਂ ਬਦਲੋ, ਪਰ ਮੈਂ ਸੀਐਮ ਦੀ ਕੁਰਸੀ ਨਹੀਂ ਜਿਹੜੀ ਛੱਡਣੀ।
ਹਾਂ ਬਿਲਕੁਲ, ਕਿਉਂਕਿ ਬਿਲਕੁਲ ਸਾਰਾ ਬਿਲਕੁਲ ਜੀ
ਠੀਕ ਆ, ਆਪਣੀ ਕੁਰਸੀ ਬਚਾਉਣ ਦੇ ਲਈ ਉਸ ਸਮੇਂ ਮੁੱਖ ਮੰਤਰੀ Bhagwant Maan ਹੋਰਾਂ ਨੇ ਆਪਣੇ ਨਾਲ ਦੇ ਜਿਹੜੇ ਆਪਣੇ ਸੱਜਣ ਮਿੱਤਰ ਜਿਹੜੇ ਉਹ ਰਗੜਾਤੇ ਸੀ ਕਿ ਉਹਨਾਂ ਦੀ ਛੁੱਟੀ ਕਰਾਤੀ ਸੀ, ਪਰ ਆਪ ਮੁੱਖ ਮੰਤਰੀ ਜਿਹੜੇ ਉਹ ਬਣੇ ਰਹੇ ਸੀ। ਇੱਥੇ ਵੀ ਠੀਕ ਆ, ਜੇ ਅਗਲਿਆਂ ਨੇ ਬਣਾ ਤੇ ਮੰਤਰੀ ਮੰਡਲ ਦੇ ਵਿੱਚ ਬੰਦੇ ਹੋਰ ਜਾਂ ਬਣਾ ਤੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਡਿਪਟੀ CM, ਤਾਂ ਮੁੱਖ ਮੰਤਰੀ Bhagwant Maan ਬੇਸ਼ੱਕ ਪਾਵਰਲੈਸ ਹੋਣ ਪਰ ਮੁੱਖ ਮੰਤਰੀ ਤਾਂ ਰਹਿਣਗੇ ਹੀ ਨਾ। ਤਾਂ ਇਸ ਕਰਕੇ ਮੁੱਖ ਮੰਤਰੀ ਦੀ ਕੁਰਸੀ ਛੱਡਣ ਦਾ ਉਹਨਾਂ ਦਾ ਮਨ ਜਿਹੜਾ ਉਹ ਕਰਦਾ ਨਹੀਂ। ਔਰ ਲਖਵਿੰਦਰ ਜੀ, ਇਹ ਵੀ ਗੱਲ ਜਿਹੜੀ ਕਹੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਰਗਾੜੀ ਤੇ ਬੇਅਦਬੀ ਮਸਲਿਆਂ ਦੇ ਉੱਪਰ ਇੱਕ ਵੱਡੇ ਚਿਹਰੇ ਨੂੰ ਉਭਾਰਨ ਦੀ ਕੋਸ਼ਿਸ਼ ਹੈਗੀ ਹੈ ਔਰ ਹੋ ਸਕਦਾ ਹੈ ਕਿ ਉਹ ਚਿਹਰੇ ਨੂੰ ਉਭਾਰ ਕੇ ਅੱਗੇ ਲਿਆ ਕੇ 27 ਦੇ ਲਈ ਉਹਨੂੰ ਚਿਹਰਾ ਬਣਾਇਆ ਜਾਵੇ, Bhagwant Maan ਨੂੰ ਸਾਈਡ ਕੀਤਾ ਜਾਵੇ। ਇਹੋ ਹੀ ਜਿਹੜੀਆਂ ਚਰਚਾਵਾਂ ਚੱਲ ਰਹੀਆਂ।
ਹਾਂ ਬਿਲਕੁਲ। ਪਰ ਸਰ, ਜਿਸ ਤਰੀਕੇ ਹਾਲਾਤ ਬਣਨ ਲੱਗ ਰਹੇ ਵੀ ਆਉਣ ਵਾਲੇ ਦਿਨਾਂ 'ਚ ਇਹ ਕਲੇਸ਼ ਐਨੇ ਸੌਖਿਆਂ ਖਤਮ ਨਹੀਂ ਹੋਣਾ, ਕਲੇਸ਼ ਵਧੇਗਾ। ਲੇਕਿਨ ਕਿਸ ਤਰੀਕੇ ਨਾਲ ਹੁਣ Aam Aadmi Party ਦੀ ਸਿਆਸਤ ਚੱਲੇਗੀ, ਸਰਕਾਰ ਚੱਲੇਗੀ, ਇਹ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕਲੀਅਰ ਹੋ ਜਾਏਗਾ। ਸੋ ਸਿੱਧੂ ਸਾਹਿਬ, ਇੱਕ ਸਰਵੇ ਦੀ ਚਰਚਾ ਚੱਲ ਰਹੀ ਹੈ ਕਿ Aam Aadmi Party ਦੀ ਸਰਕਾਰ ਵੱਲੋਂ ਇੱਕ ਸਰਵੇ ਕਰਾਇਆ ਗਿਆ, ਜਿਸ ਦੇ ਵਿੱਚ ਇਹ ਪਤਾ ਕੀਤਾ ਗਿਆ ਹੈਗਾ ਵੀ ਭਾਈ ਪੰਜਾਬ ਦੇ ਵਿੱਚ ਕਿਹੜਾ ਰਾਜਨੀਤਿਕ ਚਿਹਰਾ ਸਭ ਤੋਂ ਜ਼ਿਆਦਾ ਲੋਕਾਂ ਦੇ ਵਿੱਚ ਮਕਬੂਲ ਹੈ। ਪ੍ਰਾਈਵੇਟ ਕੰਪਨੀ ਤੋਂ ਇਹ ਸਰਵੇ ਦੀ ਗੱਲ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਜਿੱਥੇ Aam Aadmi Party ਦੇ ਮੁੱਖ ਮੰਤਰੀ Bhagwant Maan ਵੀ ਸ਼ਾਮਿਲ ਨੇ, ਉੱਥੇ ਕਾਂਗਰਸ, ਭਾਰਤੀ ਜਨਤਾ ਪਾਰਟੀ ਅਤੇ ਅਕਾਲੀ ਦਲ ਦੇ ਕੁਝ ਚਿਹਰੇ ਸ਼ਾਮਿਲ ਸੀਗੇ। ਸੋ ਕਹਿ ਰਹੇ ਨੇ ਕਿ ਜਿਹੜਾ ਰਿਜ਼ਲਟ ਆ ਬੜਾ ਹੈਰਾਨੀਜਨਕ ਸਾਹਮਣੇ ਆਇਆ ਹੈ। ਰਿਜ਼ਲਟ ਦੇ ਵਿੱਚ ਆਖਰ ਕਿਹੜੇ ਚਿਹਰੇ ਉੱਪਰ ਲੋਕਾਂ ਦੇ ਵੱਲੋਂ ਮੋਹਰ ਲਗਾਈ ਗਈ ਹੈ, ਜਿਹੜਾ ਪ੍ਰਾਈਵੇਟ ਕੰਪਨੀ ਦਾ ਸਰਵੇ ਕਹਿ ਰਿਹਾ, ਆਖਰ ਕਿਹੜਾ ਚਿਹਰਾ ਜਿਹੜਾ ਲੋਕਾਂ ਵੱਲੋਂ ਮਕਬੂਲੀਅਤ ਹਾਸਲ ਕਰ ਚੁੱਕਿਆ ਹੈ?
Aam Aadmi Party ਲਖਵਿੰਦਰ ਜੀ ਬਹੁਤ ਸੀਰੀਅਸ ਹੈ 2027 ਦੀਆਂ ਚੋਣਾਂ ਨੂੰ ਲੈ ਕੇ, ਕਿਉਂਕਿ ਦਿੱਲੀ ਦੇ ਵਿੱਚ ਜਿਹੜੀ ਆ ਉਹ ਹਾਰ ਲਖਵਿੰਦਰ ਜੀ ਹੋਈ ਹੈ ਔਰ ਹਾਲੇ ਉੱਥੇ 5 ਸਾਲ ਜਿਹੜੀਆਂ ਚੋਣਾਂ ਹੋਣੀਆਂ ਨਹੀਂ ਤੇ ਗਾਂਹ ਵੀ ਪੈਰ ਲੱਗਣੇ ਆ ਕਿ ਨਹੀਂ ਲੱਗਣੇ ਉਹ ਵੀ ਜਿਹੜਾ ਮੁਸ਼ਕਲ ਹੈ। ਪੰਜਾਬ ਦੇ ਵਿੱਚ ਅਕਾਲੀ ਭਾਜਪਾ ਜਿਹੜੀ ਆ ਉਸ ਤਰੀਕੇ ਨਾਲ ਪੰਜਾਬ ਦੇ ਵਿੱਚ ਤਕੜਿਆਂ ਹਾਲੇ ਉਨੀ ਹੋਈ ਨਹੀਂ ਹੈ। ਕਾਂਗਰਸ ਦੇ ਵਿੱਚ ਕਲੇਸ਼ ਹੈ, ਤਾਂ ਕਿਤੇ ਨਾ ਕਿਤੇ ਆਸ Aam Aadmi Party ਨੂੰ ਹੈਗੀ ਹੈ ਕਿ ਪੰਜਾਬ ਦੇ ਵਿੱਚ ਅਸੀਂ ਆਹ ਜੇ 1.5 ਸਾਲਾਂ ਦੇ ਵਿੱਚ ਕੁਝ ਵੱਖਰਾ ਕਰਕੇ, ਕੁਝ ਨਵਾਂ ਕਰਕੇ, ਕੁਝ ਚੱਜ ਦਾ ਕਰਕੇ, ਤਾਂ ਹੋ ਸਕਦਾ ਕਿ ਪੰਜਾਬ ਦੇ ਵਿੱਚ ਸਾਡੇ ਪੈਰ ਜਿਹੜੇ ਆ ਉਹ ਲੱਗ ਜਾਣੇ ਆ। ਤੇ ਜੇ ਪੰਜਾਬ ਦੇ ਵਿੱਚ ਪੈਰ ਲੱਗ ਗਏ ਤਾਂ ਘੱਟੋ ਘੱਟ 32 ਤੱਕ ਤਾਂ ਅਸੀਂ ਆਰਾਮ ਨਾਲ ਬੈਠਾਂਗੇ ਤੇ ਗਾਂਹ ਫਿਰ ਇੱਧਰ ਉੱਧਰ ਕਿਤੇ ਪੈਰ ਲਾਉਂਦੇ ਪੰਜਾਬ ਦੇ ਦਮ ਦੇ ਉੱਪਰ ਰਹਿ ਜਾਂਗੇ ਕਿ ਦਿੱਲੀ ਵੀ ਆ ਸਕਦੇ ਆ, ਫਿਰ ਇੱਧਰ ਉੱਧਰ ਵੀ ਆ ਸਕਦੇ ਆ। ਸੋ ਇਸ ਕਰਕੇ ਪੰਜਾਬ ਜਿੱਤਣਾ Aam Aadmi Party ਵਾਸਤੇ ਬੜਾ ਜ਼ਰੂਰੀ ਹੈ ਤੇ ਪੰਜਾਬ ਦੇ ਵਿੱਚ ਇਸੇ ਕਰਕੇ ਹੁਣ ਦਿੱਲੀ ਵਾਲੇ ਸਾਰੇ ਆ ਕੇ ਬਹਿ ਗਏ ਆ ਤੇ ਇੱਥੇ ਆਪਣੇ ਜਿਹੜੀ ਮਿਹਨਤ ਦਿਖਾ ਰਹੇ ਆ ਕਿ ਅਸੀਂ ਲੋਕਾਂ ਦੇ ਲਈ ਕੰਮ ਕਰਨਾ ਤੇ ਸਰਕਾਰ ਬਣਾਉਣੀ ਆ।
ਇੰਨੇ ਹੀ ਸੀਰੀਅਸ ਲੈਂਦੇ ਆ Aam Aadmi Party ਨੇ ਹੁਣ ਇੱਕ ਪ੍ਰਾਈਵੇਟ ਕੰਪਨੀ ਤੋਂ ਸਰਵੇ ਕਰਵਾਇਆ, ਜਿਹਦੇ ਵਿੱਚ Bhagwant Maan ਵੀ ਜਿਹੜੇ ਉਹਨਾਂ ਦਾ ਚਿਹਰਾ ਵੀ ਹੈ ਔਰ ਤਿੰਨ ਚਾਰ ਚਿਹਰੇ Aam Aadmi Party ਦੇ ਹੋਰ ਵੀ ਨੇ ਕਿ ਕਿਹੜਾ ਸਭ ਤੋਂ ਵੱਧ ਮਕਬੂਲ ਹੈ। ਐਵੇਂ ਹੀ ਇਸ ਸਰਵੇ ਦੇ ਵਿੱਚ ਤਿੰਨ ਚਾਰ ਚਿਹਰੇ ਜਿਹੜੇ ਆ ਉਹ ਕਾਂਗਰਸ ਦੇ ਵੀ ਲਏ ਗਏ ਆ, ਅਕਾਲੀ ਦਲ ਦੇ ਵੀ ਲਏ ਗਏ ਆ ਔਰ ਚਿਹਰੇ ਜਿਹੜੇ ਆ ਉਹ ਭਾਜਪਾ ਦੇ ਵੀ ਲਏ ਗਏ ਆ। ਇਸ ਸਰਵੇ ਦੇ ਵਿੱਚ ਉਸ ਪ੍ਰਾਈਵੇਟ ਕੰਪਨੀ ਨੇ ਸਰਕਾਰ ਦੇ ਕਹਿਣ ਤੇ ਸਰਵੇ ਕੀਤਾ ਕਿ ਭਾਈ ਸਭ ਤੋਂ ਵੱਧ ਮਕਬੂਲ ਲੋਕਾਂ ਦੇ ਵਿੱਚ ਚਿਹਰਾ ਕਿਹੜਾ ਹੈ। ਤਾਂ ਲਖਵਿੰਦਰ ਜੀ, ਹੈਰਾਨੀ ਹੋਊਗੀ ਕਿ ਸਭ ਤੋਂ ਵੱਧ ਜੇ ਕਿ Aam Aadmi Party ਦੇ ਚਿਹਰਿਆਂ ਦੀ ਗੱਲ ਕਰੀਏ, Aam Aadmi Party ਦੇ ਚਿਹਰਿਆਂ ਦੇ ਵਿੱਚੋਂ ਤਾਂ Bhagwant Maan ਹਾਲੇ ਵੀ ਸਭ ਤੋਂ ਵੱਧ ਮਕਬੂਲ ਨੇ। ਤਾਂ ਜਦੋਂ ਆਲ ਓਵਰ ਪਾਰਟੀਆਂ ਦੇ ਚਿਹਰਿਆਂ ਦੀ ਗੱਲ ਆਈ ਤਾਂ ਸਭ ਤੋਂ ਵੱਧ ਲਖਵਿੰਦਰ ਜੀ ਚਰਨਜੀਤ ਸਿੰਘ ਚੰਨੀ ਦਾ ਚਿਹਰਾ ਜਿਹੜਾ ਉਹ ਮਕਬੂਲ ਪਾਇਆ ਗਿਆ। ਔਰ ਇਹ ਕੋਈ ਐਵੇਂ ਨਹੀਂ ਹੈ, ਜੇ ਕਿਸੇ ਨੂੰ ਝੂਠ ਲੱਗਦਾ ਹੈ ਤਾਂ ਸਰਕਾਰ ਦੇ ਉਸ ਸਰਵੇ ਦੀ ਜਾਂਚ ਜਿਹੜੀ ਆ ਉਹ ਜਾ ਕੇ ਕਰ ਸਕਦਾ। ਸਰਕਾਰ ਦਾ, Aam Aadmi Party ਦਾ ਸਰਵੇ ਹੈ ਕਿ ਸਾਰੇ ਆਲ ਓਵਰ ਚਿਹਰੇ ਆ ਜਿਹੜੇ ਪਾਰਟੀਆਂ ਦੇ, ਉਹਨਾਂ ਚਿਹਰਿਆਂ ਦੇ ਜਿਹੜੇ ਮੇਨ ਸੀਐਮ ਚਿਹਰੇ ਬਣੇ ਹੋਏ ਆ, ਉਹਨਾਂ ਦੇ ਵਿੱਚੋਂ ਸਭ ਤੋਂ ਵੱਧ ਮਕਬੂਲੀਅਤ ਲੋਕਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਆਈ ਆ। ਇਹ ਸਾਡਾ ਕਹਿਣਾ ਨਹੀਂ ਹੈ, ਇਹ Aam Aadmi Party ਦਾ ਸਰਵੇ ਕਹਿੰਦੇ ਆ ਕਿ ਕਰਵਾਇਆ ਗਿਆ ਇੱਕ ਪ੍ਰਾਈਵੇਟ ਕੰਪਨੀ ਦੇ ਵੱਲੋਂ। ਤਾਂ ਚਰਨਜੀਤ ਸਿੰਘ ਚੰਨੀ ਬਹੁਤ ਵੱਡੇ ਫਰਕ ਦੇ ਨਾਲ ਸਭ ਤੋਂ ਅੱਗੇ ਜਿਹੜੇ ਇਸ ਨਿਕਲ ਕੇ ਆਇਆ। ਮੈਂ ਅੰਕੜੇ ਇੱਥੇ ਜਾਣਬੁੱਝ ਕੇ ਨਹੀਂ ਦੱਸ ਰਿਹਾ ਕਿਉਂਕਿ ਕਈ ਵਾਰੀ ਬੰਦੇ ਨੂੰ ਲੱਗਦਾ ਕਿ ਸ਼ਾਇਦ ਕਿਸੇ ਨੂੰ ਪ੍ਰਮੋਟ ਕਰਨ ਵਾਸਤੇ ਇਹ ਹੈ, ਪਰ ਬਹੁਤ ਵੱਡੇ ਫਰਕ ਦੇ ਨਾਲ ਚਰਨਜੀਤ ਸਿੰਘ ਚੰਨੀ Bhagwant Maan ਤੋਂ ਅੱਗੇ ਨੇ। ਪਰ ਬਾਕੀ ਚਿਹਰਿਆਂ 'ਚੋਂ Bhagwant Maan ਅੱਗੇ ਨੇ, ਚਰਨਜੀਤ ਸਿੰਘ ਚੰਨੀ ਮਾਤ ਪਾਉਂਦੇ Bhagwant Maan ਨੂੰ ਨਜ਼ਰ ਆਏ ਆ ਔਰ Aam Aadmi Party ਦੇ ਜਿਹੜੇ ਚਿਹਰੇ ਨੇ ਉਹਨਾਂ ਦੇ ਵਿੱਚੋਂ Bhagwant Maan ਹੀ ਜਿਹੜੇ ਆ ਉਹ ਅੱਗੇ ਆਏ। ਤਾਂ ਚਰਨਜੀਤ ਚੰਨੀ ਜਿਹੜੇ ਆ ਉਹ ਇਸ ਸਰਵੇ ਦੇ ਵਿੱਚ ਲਖਵਿੰਦਰ ਜੀ ਪਹਿਲੇ ਨੰਬਰ ਤੇ ਆਉਂਦੇ ਦਿਖਾਈ ਦਿੱਤੇ ਆ। ਔਰ ਇਸ ਸਰਵੇ ਤੋਂ ਬਾਅਦ ਹੀ ਹੋ ਸਕਦਾ ਕਿ Bhagwant Maan ਹੋਰਾਂ ਨੂੰ ਥੋੜਾ ਸਾਈਡਲਾਈਨ ਕਰਨ ਬਾਰੇ ਸੋਚ ਰਹੀ ਹੋਵੇ Aam Aadmi Party ਕਿ ਚਰਨਜੀਤ ਸਿੰਘ ਚੰਨੀ ਜਿਹੜੇ ਆ ਇਸ ਵਕਤ ਕੱਟ ਰਹੇ ਆ Bhagwant Maan ਹੋਰਾਂ ਨੂੰ, ਕਿ ਕੋਈ ਇਹੋ ਜਿਹਾ ਚਿਹਰਾ ਲਿਆਈਏ ਜਿਹੜਾ ਨਵਾਂ ਚਿਹਰਾ ਹੋਵੇ ਔਰ ਨਵਾਂ ਚਿਹਰਾ ਹੋਵੇ ਤੇ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਕੱਟ ਸਕਦਾ ਹੋਵੇ। ਔਰ ਇੱਕ ਲਖਵਿੰਦਰ ਜੀ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਇੱਕ ਬਹੁਤ ਵੱਡੇ Aam Aadmi Party ਦੇ ਆਗੂ ਨੂੰ ਬਰਗਾੜੀ ਬਹਿਬਲ ਕਲਾਂ ਕਾਂਡ ਜਿਹੜਾ ਹੋਇਆ, ਜੋ ਵੀ ਉੱਥੇ ਘਟਨਾਕ੍ਰਮ ਉਦੋਂ ਦੁਖਦਾਈ ਹੋਏ ਆ ਔਰ ਜਿਹੜੇ ਬੇਅਦਬੀ ਕਾਂਡ ਹੋਏ ਆ, ਉਸ ਮਸਲੇ ਦੇ ਵਿੱਚ ਇੱਕ ਵੱਡਾ ਐਕਸ਼ਨ ਕਰਕੇ ਇੱਕ ਵੱਡੇ ਚਿਹਰੇ ਨੂੰ ਲਖਵਿੰਦਰ ਜੀ ਉਭਾਰਨ ਦੀ ਜਿਹੜੀ ਆ Aam Aadmi Party ਦੀ ਕੋਸ਼ਿਸ਼ ਹੈਗੀ ਹੈ। ਔਰ ਹੋ ਸਕਦਾ ਹੈ ਕਿ ਇਸੇ ਕਰਕੇ ਉਸ ਚਿਹਰੇ ਨੂੰ ਉਭਾਰਿਆ ਜਾ ਰਿਹਾ ਹੋਵੇ ਕਿ ਇੱਕ ਤਾਂ ਉਹ ਮੁੱਦਾ ਜਿਹੜਾ ਬੜਾ ਭਾਵਨਾਤਮਕ ਹੈ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਹੈਗਾ। ਤਾਂ ਜੇਕਰ ਉਸ ਮੁੱਦੇ ਦੇ ਉੱਪਰ ਸਰਕਾਰ ਵਧੀਆ ਕਰ ਜਾਂਦੀ ਹੈ ਤੇ ਇੱਕ ਚਿਹਰੇ ਨੂੰ ਉਭਾਰ ਜਾਂਦੀ ਹੈ, ਤਾਂ ਉਹ ਚਿਹਰਾ Aam Aadmi Party ਦੇ ਵੱਲੋਂ 27 ਦੇ ਵਿੱਚ ਵਰਤਿਆ ਜਾ ਸਕਦਾ ਹੈਗਾ, ਕਿਉਂਕਿ ਫਿਲਹਾਲ ਚਰਨਜੀਤ ਸਿੰਘ ਚੰਨੀ Bhagwant Maan ਦੇ ਚਿਹਰੇ ਤੇ ਭਾਰੀ ਪੈਂਦੇ ਜਿਹੜੇ ਉਹ ਨਜ਼ਰ ਨਹੀਂ ਆ ਰਹੇ ਹੈਗੇ ਆ। ਤਾਂ ਬਹੁਤ ਅਹਿਮ ਜਿਹੜੀਆਂ ਐਕਸ਼ਨ ਜਾਂ ਇਹੋ ਜਿਹੇ ਅਹਿਮ ਜਿਹੜੇ ਆ ਉਹ ਪੱਤੇ ਖੇਡੇ ਜਾ ਰਹੇ ਆ Aam Aadmi Party ਦੇ ਵੱਲੋਂ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਰਵੇ ਤੋਂ ਬਾਅਦ ਕਾਫੀ ਕੁਝ ਚੇਂਜ Aam Aadmi Party ਦੇ ਅੰਦਰ ਹੁੰਦਾ ਲਖਵਿੰਦਰ ਜੀ ਨਜ਼ਰੀ ਆਊਗਾ। ਇਸ ਸਰਵੇ ਨੇ ਚੰਗਿਆਂ ਚੰਗਿਆਂ ਦੀ ਨੀਂਦ ਉਡਾ ਕੇ ਜਿਹੜੀ ਆ ਉਹ ਰੱਖ ਦਿੱਤੀ ਹੈ ਕਿ ਇਹ ਸਰਵੇ ਨਾ ਤਾਂ Aam Aadmi Party ਦੇ ਵਾਸਤੇ ਫਿੱਟ ਬਹਿ ਰਿਹਾ ਹੈਗਾ, ਨਾ ਇਹ ਸਰਵੇ ਅਕਾਲੀ ਦਲ ਤੇ ਭਾਜਪਾ ਵਾਸਤੇ ਫਿੱਟ ਬਹਿ ਰਿਹਾ ਹੈਗਾ, ਤੇ ਨਾ ਹੀ ਕਾਂਗਰਸ ਦੇ ਜਿਹੜੇ ਮੁਕਾਬਲੇ ਜਿਹੜੇ ਆਏ ਆ ਚਰਨਜੀਤ ਸਿੰਘ ਚੰਨੀ ਦੇ ਕੁਝ ਚਿਹਰੇ ਸੀਐਮ ਦੇ ਤੌਰ ਤੇ, ਉਹਨਾਂ ਨੂੰ ਵੀ ਫਿੱਟ ਨਹੀਂ ਬਹਿ ਰਿਹਾ। ਚਰਨਜੀਤ ਸਿੰਘ ਚੰਨੀ ਇਹਦੇ ਵਿੱਚ ਉੱਭਰ ਕੇ ਨਿੱਤਰ ਕੇ ਜਿਹੜਾ ਉਹ ਸਾਹਮਣੇ ਆ ਰਹੇ ਹੈਗੇ ਆ, ਜਿਹਦੇ ਕਰਕੇ ਚੰਗਿਆਂ ਚੰਗਿਆਂ ਦੀਆਂ ਚਿੰਤਾਵਾਂ ਜਿਹੜੀਆਂ ਲਖਵਿੰਦਰ ਜੀ ਵਧੀਆਂ ਨੇ। ਤੇ ਇਸ ਸਰਵੇ ਤੋਂ ਬਾਅਦ ਹੀ Aam Aadmi Party ਦੇ ਅੰਦਰ ਬਹੁਤ ਵੱਡੇ ਪੱਧਰ ਤੇ ਚੇਂਜ ਹੋ ਸਕਦਾ ਹੈ। ਸਰਵੇ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਿਹੜੇ ਆ Aam Aadmi Party ਦੇ ਚੰਨੀ ਦੇ ਚਿਹਰੇ ਦੇ ਮਤਲਬ ਸਰਵੇ ਦੇ ਵਿੱਚ ਚੰਨੀ ਜਿਹੜੇ ਆ ਉਹ ਬਹੁਤ ਵੱਡੇ ਚਿਹਰੇ ਦੇ ਰੂਪ ਦੇ ਵਿੱਚ ਬਣ ਕੇ ਨਿੱਤਰੇ ਆ ਔਰ ਮਕਬੂਲ ਸਭ ਤੋਂ ਚਿਹਰਾ ਜਿਹੜਾ ਚਰਨਜੀਤ ਸਿੰਘ ਚੰਨੀ ਲੋਕਾਂ ਦੇ ਵਿੱਚ ਇਸ ਸਰਵੇ ਦੇ ਵਿੱਚ ਆਇਆ ਹੈ।
ਬਿਲਕੁਲ ਸਰ, ਇਹ ਸਰਵੇ ਤੋਂ ਬਾਅਦ ਵੀ ਆਪਾਂ ਕਹਿ ਸਕਦੇ ਕਿ ਸਾਰੀਆਂ ਪਾਰਟੀਆਂ ਦੇ ਵਿੱਚ ਉਥਲ-ਪੁਥਲ ਹੋ ਸਕਦੀ, ਕਿਉਂਕਿ ਕਾਂਗਰਸ ਦੇ ਵੱਲੋਂ ਵੀ ਆਪਣੇ ਪ੍ਰਧਾਨ ਨੂੰ, ਨਵਾਂ ਪ੍ਰਧਾਨ ਨੂੰ ਲੈ ਕੇ ਪਿਛਲੇ ਦਿਨਾਂ ਵਿੱਚ ਹਾਈ ਕਮਾਨ ਦੇ ਵੱਲੋਂ ਸੰਕੇਤ ਦਿੱਤੇ ਗਏ ਸੀ। ਤੇ ਹੁਣ ਜੇਕਰ ਸਰਵੇ ਦੀ ਗੱਲ ਕਰ ਰਹੇ ਹਾਂ ਤਾਂ ਸਰਵੇ ਤੋਂ ਬਾਅਦ ਹਰ ਇੱਕ ਪਾਰਟੀ ਦੇ ਵਿੱਚ ਉਥਲ-ਪੁਥਲ ਹੋਣੀ ਜ਼ਰੂਰੀ ਹੈ, ਕਿਉਂਕਿ ਜਿਹੜੇ ਪਹਿਲਾਂ ਪਾਰਟੀ ਵੱਲੋਂ ਵੱਡੇ ਚਿਹਰੇ ਮੰਨੇ ਜਾ ਰਹੇ ਸੀ, ਜੇਕਰ ਉਹ ਸਰਵੇ ਦੇ ਵਿੱਚ ਅੰਕੜਿਆਂ ਦੇ ਵਿੱਚ ਪਿੱਛੇ ਰਹਿੰਦੇ ਨੇ ਤਾਂ ਹਰ ਇੱਕ ਪਾਰਟੀ, ਇਕੱਲੀ ਕਾਂਗਰਸ ਦੀ ਗੱਲ ਨਹੀਂ, ਇਕੱਲੀ Aam Aadmi Party ਦੀ ਗੱਲ ਨਹੀਂ, ਅਕਾਲੀ ਦਲ ਤੇ ਬੀਜੇਪੀ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਵਿੱਚ ਇਸ ਸਰਵੇ ਤੋਂ ਬਾਅਦ ਵੱਡੀ ਉਥਲ-ਪੁਥਲ ਵੇਖਣ ਨੂੰ ਮਿਲ ਸਕਦੀ ਹੈ। ਸੋ ਉਧਰ ਸਰ ਗੱਲ ਕਰਾਂਗੇ ਹੁਣ Bikram Majithia ਦੀ, ਜੋ ਕਿ ਤਕਰੀਬਨ 11 ਦਿਨਾਂ ਤੋਂ ਰਿਮਾਂਡ ਦੇ ਉੱਪਰ ਚੱਲ ਰਹੇ ਨੇ। ਵਿਜੀਲੈਂਸ ਦੀ ਰਿਮਾਂਡ 4 ਦਿਨਾਂ ਦੀ ਪਿਛਲੇ ਦਿਨਾਂ ਵਿੱਚ ਮਿਲੀ ਸੀ, ਰਿਮਾਂਡ ਖਤਮ ਹੋਏਗੀ ਤੇ ਅੱਜ ਉਹਨਾਂ ਨੂੰ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਆਖਰ ਇਹਨਾਂ ਦੋ ਰਿਮਾਂਡ ਮਿਲਣ ਤੋਂ ਬਾਅਦ ਵਿਜੀਲੈਂਸ ਦੇ ਹੱਥ ਲੱਗਿਆ ਕੀ ਕੁਛ ਹੈ? ਕਿਉਂਕਿ ਉਹਨਾਂ ਨੂੰ ਲਿਜਾ ਕੇ ਸ਼ਿਮਲੇ ਲਿਜਾਇਆ ਗਿਆ, ਪੰਜਾਬ ਤੋਂ ਬਾਹਰ ਉਹਨਾਂ ਦੀ ਪ੍ਰਾਪਰਟੀ ਦੀ ਗੱਲਬਾਤ ਕੀਤੀ ਗਈ, ਜਾਂਚ ਦੀ ਗੱਲ ਸਰਕਾਰ ਲਗਾਤਾਰ ਕਰ ਰਹੀ ਹੈ। ਅਸਲ ਦੇ ਵਿੱਚ ਵਿਜੀਲੈਂਸ ਦੇ ਹੱਥ ਲੱਗਿਆ ਕੀ ਹੈ? ਦੋ ਵਾਰ ਰਿਮਾਂਡ ਮਿਲੀ ਹੈ, ਅੱਜ ਇੱਕ ਵਾਰ ਫਿਰ ਤੋਂ ਕੋਰਟ ਦੇ ਵਿੱਚ ਪੇਸ਼ ਹੋਣਗੇ। ਕੀ ਵਿਜੀਲੈਂਸ ਇੱਕ ਵਾਰ ਫਿਰ ਤੋਂ ਤੀਸਰਾ ਰਿਮਾਂਡ ਲੈਣ 'ਚ ਹਾਸਲ ਹੋਏਗੀ? ਕਿਵੇਂ ਦੇਖ ਰਹੇ ਹੋ ਅੱਜ ਉਹਨਾਂ ਦੀ ਪੇਸ਼ੀ ਨੂੰ?
ਦੇਖੋ ਲਖਵਿੰਦਰ ਜੀ, ਕੀ ਕੁਝ ਨਿਕਲਿਆ ਇਸ 11 ਦਿਨਾਂ ਦੇ ਰਿਮਾਂਡ ਦੇ ਦੌਰਾਨ, ਇਹ ਤਾਂ ਹੁਣ ਜਦੋਂ ਵਿਜੀਲੈਂਸ ਉਹਨਾਂ ਨੂੰ ਪੇਸ਼ ਕਰਨ ਆਊਗੀ ਅਦਾਲਤ ਦੇ ਵਿੱਚ, ਇਹ ਤਾਂ ਉਦੋਂ ਹੀ ਜਿਹੜੀਆਂ ਗੱਲਾਂ ਪਤਾ ਲੱਗਣਗੀਆਂ ਕਿ ਦੱਸਣਗੇ ਕਿ ਆਹ ਕੁਝ ਨਿਕਲਿਆ। ਕਿ ਹੁਣ ਆਸ ਜਿਹੜੀ ਹੈ, ਮਤਲਬ ਨਿਗਾਹ ਜਿਹੜੀ ਹੈ ਇਹ ਤੇ ਹੋਊਗੀ ਕਿ ਵਿਜੀਲੈਂਸ ਇਸ ਰਿਮਾਂਡ ਤੋਂ ਬਾਅਦ ਇੱਕ ਹੋਰ ਰਿਮਾਂਡ ਮੰਗਦੀ ਹੈ ਜਾਂ ਫਿਰ ਇੰਨੇ ਕੁ ਰਿਮਾਂਡ ਦੇ ਨਾਲ ਜਿਹੜਾ ਉਹ ਸਰਜੂਗਾ, ਅਦਾਲਤ ਅੱਗੇ ਰਿਮਾਂਡ ਦਊਗੀ ਕਿ ਨਹੀਂ ਦਊਗੀ। ਨਿਕਲਿਆ ਜਾਂ ਨਹੀਂ ਨਿਕਲਿਆ, ਮੈਨੂੰ ਲੱਗਦਾ ਕਿ ਬਹੁਤਾ ਕੁਝ ਜੋ ਸੂਤਰ ਦੱਸਦੇ ਆ ਕਿ ਬਹੁਤਾ ਕੁਝ ਹਾਲੇ ਨਿਕਲਿਆ ਨਹੀਂ ਹੈ। ਮੈਂ ਅੱਗੇ ਵੀ ਗੱਲਾਂ ਕਹੀਆਂ ਨੇ ਕਿ ਜਿਹੜੀਆਂ ਬਾਹਰ ਗੱਲਾਂ ਕੀਤੀਆਂ ਜਾਂਦੀਆਂ ਨੇ, ਚਾਹੇ ਉਹ ਵਿਰੋਧੀ ਵਕੀਲ ਨੇ, ਚਾਹੇ ਦੂਜੇ ਨੇ, ਚਾਹੇ ਜਿਹੜੇ ਮਰਜ਼ੀ ਆ, ਬਾਹਰ ਜਿਹੜੀ ਮੀਡੀਆ ਦੇ ਵਿੱਚ ਗੱਲਾਂ ਆਉਂਦੀਆਂ, ਉਹ ਅਸਲ ਦੇ ਵਿੱਚ ਕੋਰਟ ਦੇ ਅੰਦਰ ਹੁੰਦੀਆਂ ਹੀ ਨਹੀਂ ਗੀਆਂ। ਹੁਣ ਮੈਂ ਪਹਿਲਾਂ ਵੀ ਅੱਗੇ ਵੀ ਉਦਾਹਰਨ ਦੇ ਤੌਰ ਤੇ ਜਿਹੜਾ ਉਹ ਦੱਸਿਆ ਕਿ ਸੁਖਪਾਲ ਸਿੰਘ ਖਹਿਰਾ ਦੀ ਅਸੀਂ ਪੇਸ਼ੀ ਸੁਣ ਰਹੇ ਸੀ। ਸੁਖਪਾਲ ਸਿੰਘ ਖਹਿਰਾ ਨੇ ਆਪਣੇ ਵਕੀਲਾਂ ਨੂੰ ਵੀ ਚੁੱਪ ਕਰਾ ਕੇ ਆਪ ਆਪਣਾ ਪੱਖ ਬੜੇ ਮਜ਼ਬੂਤੀ ਦੇ ਨਾਲ ਰੱਖਿਆ ਤੇ ਸਰਕਾਰੀ ਵਕੀਲਾਂ ਨੂੰ ਉੱਥੇ ਗੱਲ ਤੱਕ ਨਹੀਂ ਆਈ। ਤੇ ਜਦੋਂ ਬਾਹਰ ਨਿਕਲ ਕੇ ਮੈਂ ਕੁਝ ਮੀਡੀਆ ਦੇ ਉੱਪਰ ਖਬਰਾਂ ਚੱਲਦੀਆਂ ਦੇਖੀਆਂ, ਕੋਰਟ ਤੋਂ ਬਾਹਰ ਨਿਕਲ ਕੇ ਤਾਂ ਗੱਲਾਂ ਚੱਲ ਰਹੀਆਂ ਸੀ, ਸੁਖਪਾਲ ਸਿੰਘ ਖਹਿਰਾ ਜੀ ਪਾਕਿਸਤਾਨ ਦੇ ਸਿਮ ਫਲਾਨਾ ਜੀ, ਉਹ ਨਾ ਉਹ ਮੰਨ ਗਏ ਜੀ, ਉਹ ਮੰਨ ਗਏ। ਯਾਨੀ ਭਾਵ ਅੰਦਰ ਕੁਝ ਹੋਰ ਹੁੰਦਾ, ਅਸਲੀਅਤ ਬਾਹਰ ਜਿਹੜਾ ਜੋ ਮੀਡੀਆ ਦੇ ਵਿੱਚ ਪੇਸ਼ ਕੀਤਾ ਜਾਂਦਾ ਉਹ ਹੋਰ ਹੁੰਦਾ। ਉਹ ਹੁੰਦਾ ਮੀਡੀਆ ਟਰਾਇਲ। ਮੀਡੀਆ ਟਰਾਇਲ ਦੇ ਤੌਰ ਤੇ ਕਿਸੇ ਦੀ ਕਿਰਦਾਰ ਕੁਸ਼ੀ ਕਿਸ ਤਰੀਕੇ ਦੇ ਨਾਲ ਕਰਨੀ ਹੈ, ਉਹਦੇ ਨਾਲ ਕੀ ਹੋ ਜਾਂਦਾ ਲਖਵਿੰਦਰ ਜੀ, ਮੀਡੀਆ ਟਰਾਇਲ ਦੇ ਨਾਲ ਕੀ ਹੁੰਦਾ ਕਿ ਬੰਦਾ ਕੋਰਟ ਦੇ ਵਿੱਚੋਂ ਭਲਾ ਬਰੀ ਹੋ ਜੇ, ਪਰ ਮੀਡੀਆ ਟਰਾਇਲ ਦੇ ਵਿੱਚ ਬਦਨਾਮ ਬੰਦਾ ਇੰਨਾ ਕੁ ਹੋ ਜਾਂਦਾ ਕਿ ਕੋਰਟ ਦੇ ਵਿੱਚੋਂ ਬੰਦਾ ਭਲਾ ਬਰੀ ਹੋ ਕੇ ਆ ਜਾਂਦਾ, ਪਰ ਲੋਕਾਂ ਦੇ ਵਿੱਚ ਲਖਵਿੰਦਰ ਜੀ ਬਰੀ ਦਿਲਾਂ ਦੇ ਵਿੱਚ ਨਹੀਂ ਹੁੰਦਾ। ਤੇ ਕਿਉਂਕਿ ਅਗਲੇ ਨੂੰ ਐਂ ਹੁੰਦਾ ਵੀ ਯਾਰ ਉਦੋਂ ਗੱਲਾਂ ਤਾਂ ਇਹ ਹੋ ਰਹੀਆਂ ਸੀ, ਕੋਰਟ ਦੇ ਵਿੱਚ ਸਾਬਤ ਨਹੀਂ ਹੋਈਆਂ, ਤਾਂ ਕਹਿਣ ਦਾ ਭਾਵ ਇਹ ਆ। ਹੁਣ ਲਖਵਿੰਦਰ ਜੀ ਕੀ ਕੁਝ ਬਿਕਰਮ ਸਿੰਘ ਮਜੀਠੀਆ ਕੋਲੋਂ ਨਿਕਲਿਆ, ਇਹ ਤਾਂ ਗੱਲ ਜਿਹੜੀ ਆ ਉਹ ਹੁਣ ਰਿਮਾਂਡ ਤੋਂ ਬਾਅਦ ਹੀ ਪਤਾ ਲੱਗੂਗੀ। ਪਰ ਸੂਤਰ ਦੱਸਦੇ ਆ ਕਿ ਬਹੁਤਾ ਕੁਝ ਨਿਕਲਿਆ ਨਹੀਂ ਔਰ ਬੰਦੇ ਸੱਦੇ ਗਏ ਆ। ਹੁਣ ਕਹਿੰਦੇ ਕਿ ਬਿਆਨਾਂ ਦੇ ਲਈ ਸੱਦੇ ਗਏ। ਹੁਣ ਬਿੱਟੂ ਔਲਖ ਕਹਿੰਦਾ ਕਿ ਮੇਰੇ ਬਿਆਨ ਨਹੀਂ ਲਿਖੇ ਗਏ, ਜਿਹੜੇ ਨਿਰੰਜਨ ਸਿੰਘ ਕਹਿੰਦੇ ਕਿ ਮੇਰੇ ਵੀ ਬਿਆਨ ਨਹੀਂ ਹੋਏ, ਉਧਰ ਚਟੋਪਾਧਿਆ ਸਾਹਿਬ ਕਹਿੰਦੇ ਕਿ ਮੈਂ ਤਾਂ ਜਾਣਕਾਰੀ ਦੇਣ ਆਇਆ ਸੀ, ਬਿਆਨ ਤਾਂ ਮੈਂ ਕੋਈ ਦਿੱਤਾ ਨਹੀਂ। ਮਤਲਬ ਕਹਿਣ ਦਾ ਭਾਵ ਇਹ ਅਹਿਮ ਗਵਾਹ ਮੰਨੇ ਜਾ ਰਹੇ ਸੀ, ਇਹਨਾਂ ਦੇ ਬਿਆਨ ਨਹੀਂ ਜਿਹੜੇ ਉਹ ਲਿਖੇ ਗਏ, ਸਿਰਫ ਪੁੱਛਗਿੱਛ ਕੀਤੀ ਗਈ ਆ। ਪਤਾ ਨਹੀਂ ਕੀ ਕੁਝ ਹੁਣ ਨਿਕਲਿਆ ਕੀ ਕੁਝ ਨਹੀਂ, ਇਹ ਤਾਂ ਆਉਣ ਤੋਂ ਬਾਅਦ ਪਤਾ ਲੱਗੂਗਾ। ਪਰ ਕਿਤੇ ਨਾ ਕਿਤੇ ਹੁਣ ਇਹ ਗੱਲ ਕਹੀ ਜਾ ਰਹੀ ਹੈ ਕਿ ਇਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੇ ਇਸ ਮਸਲੇ ਦੀ ਰਿਪੋਰਟ ਜਿਹੜੀ ਹੈ ਐਨਸੀਬੀ ਨੂੰ ਵੀ ਸੌਂਪੀ ਜਾਊਗੀ, ਤੇ ਜੇ ਐਨਸੀਬੀ ਨੂੰ ਵੀ ਸੌਂਪੀ ਜਾਂਦੀ ਹੈ ਤਾਂ ਫਿਰ ਕਿਤੇ ਨਾ ਕਿਤੇ ਥੋੜੀ ਜਿਹੀ ਮਜੀਠੀਆ ਵਾਸਤੇ ਹੋਰ ਹਰਾਸਮੈਂਟ ਵਾਲੇ ਆਉਣ ਵਾਲੇ ਦਿਨ ਜਿਹੜੇ ਹੋ ਸਕਦੇ, ਕਿਉਂਕਿ ਉਹ ਫਿਰ ਆਪਦੇ ਹਿਸਾਬ ਦੇ ਨਾਲ ਜਿਹੜੀ ਉਹ ਜਾਂਚ ਕਰਨਗੇ, ਫਿਰ ਪੁੱਛਗਿੱਛ, ਫਿਰ ਰਿਮਾਂਡ, ਜੋ ਕੁਝ ਵੀ ਜਿਹੜਾ ਉਹ ਹੋਣਾ। ਪਰ ਸਭ ਤੋਂ ਮਹੱਤਵਪੂਰਨ ਜਿਹੜੀ ਗੱਲ ਇਹ ਆ ਲਖਵਿੰਦਰ ਜੀ ਕਿ ਜਦੋਂ ਪਿਛਲੀ ਪੇਸ਼ੀ ਸੀਗੀ ਉਸ ਮੌਕੇ ਵੀ ਬਿਕਰਮ ਸਿੰਘ ਮਜੀਠੀਆ ਦੇ ਸਮਰਥਕਾਂ ਨੂੰ ਉੱਥੇ ਪਹੁੰਚਣ ਨਹੀਂ ਦਿੱਤਾ ਗਿਆ, ਤੇ ਹੁਣ ਇਸ ਵਾਰ ਫੇਰ ਨਹੀਂ ਜਿਹੜਾ ਉਹ ਪਹੁੰਚਣ ਦਿੱਤਾ ਗਿਆ। ਸਵੇਰ ਤੋਂ ਹੀ ਪੁਲਿਸ ਜਿਹੜੀ ਆ ਘਰਾਂ ਦੇ ਵਿੱਚ ਜਾ ਕੇ ਜਿਹੜੀ ਆ ਉਹ ਲਖਵਿੰਦਰ ਜੀ ਬਹਿ ਗਈ ਆ ਕਿ ਭਾਈ ਤੁਸੀਂ ਨਹੀਂ ਜਾਣਾ, ਤੁਸੀਂ ਉੱਥੇ ਪੇਸ਼ੀ ਤੇ ਨਹੀਂ ਜਾਣਾ, ਤੁਸੀਂ ਇਹ ਨਹੀਂ ਜਾਣਾ। ਚਲੋ ਮੰਨ ਲੈਂਦੇ ਆ ਕਿ ਕੋਈ ਲਾਅ ਐਂਡ ਆਰਡਰ ਦਾ ਮਸਲਾ ਹੋਊਗਾ, ਪਰ ਕਿਤੇ ਨਾ ਕਿਤੇ ਇਹ ਸਰਕਾਰ ਦੀ ਬੌਖਲਾਹਟ ਜਿਹੜੀ ਆ ਉਹ ਲਖਵਿੰਦਰ ਜੀ ਜ਼ਰੂਰ ਹੈਗੀ ਹੈ। ਪਰ ਹੁਣ ਦੇਖਦੇ ਹਾਂ ਕਿ ਕੀ ਕੁਝ ਨਿਕਲਿਆ ਕੀ ਕੁਝ ਨਹੀਂ। ਪਰ ਇਹ ਸਭ ਤੋਂ ਵੱਧ ਨਿਗਾਹ ਜਿਹੜੀ ਇਹ ਤੇ ਰਹਿਣ ਵਾਲੀ ਹੈ ਕਿ ਅਦਾਲਤ ਦੇ ਵਿੱਚ ਕੀ ਵਿਜੀਲੈਂਸ ਇੱਕ ਹੋਰ ਰਿਮਾਂਡ ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਮੰਗਦੀ ਹੈ, ਜੇ ਮੰਗਦੀ ਹੈ ਤਾਂ ਕੀ ਕਹਿ ਕੇ ਮੰਗਦੀ ਹੈ। ਪਰ ਹਾਲ ਦੀ ਘੜੀ ਕੋਈ ਬਹੁਤਾ ਕੁਝ ਇਸ ਕੇਸ ਦੇ ਵਿੱਚੋਂ ਲਖਵਿੰਦਰ ਜੀ ਨਿਕਲਿਆ ਨਹੀਂ, ਔਰ ਜੇ ਗੱਲ ਕਰੀਏ ਤਾਂ ਨਿਕਲਿਆ ਨਹੀਂ ਕਰਕੇ ਤੇ ਜਿਹੜੇ ਬਿਆਨ ਵੀ ਦਰਜ ਕਰਵਾਉਣ ਲਈ ਬੰਦੇ ਸੱਦੇ, ਕਹਿੰਦੇ ਉਹਨਾਂ ਦੇ ਬਿਆਨ ਵੀ ਵਿੱਚ ਨਹੀਂ।
ਪਰ ਸਰ ਸਿੱਧੂ ਸਾਹਿਬ, ਮੀਡੀਆ ਟ੍ਰਾਇਲ ਦੇ ਵਿੱਚ ਤਾਂ ਬਹੁਤ ਕੁਝ ਦੱਸਿਆ ਜਾ ਰਿਹਾ ਵੀ ਹਜ਼ਾਰਾਂ ਏਕੜ ਜ਼ਮੀਨ ਮਸੋਬਰਾ ਦੇ ਵਿੱਚ ਫੜੀ ਗਈ ਹੈ ਜਾਂ ਫਿਰ ਜੀ।
ਲਖਵਿੰਦਰ ਜੀ, ਮੈਂ ਇਹ ਗੱਲ ਪਹਿਲਾਂ ਹੀ ਦੱਸ ਕੇ ਹਟਿਆ ਕਿ ਜਿਹੜੀਆਂ ਮੀਡੀਆ ਟ੍ਰਾਇਲ ਹੁੰਦਾ, ਉਹ ਕੋਰਟ ਦੇ ਅੰਦਰ ਗੱਲਾਂ ਜਿਹੜੀਆਂ ਉਹ ਜਾ ਕੇ ਨਹੀਂ ਹੁੰਦੀਆਂ। ਹੁਣ ਕੋਰਟ ਦੇ ਵਿੱਚ ਜਾ ਕੇ ਅੰਦਰ ਕੀ ਕੀ ਗੱਲਾਂ ਜਿਹੜੀਆਂ ਹੋਣਗੀਆਂ, ਉਹ ਗੱਲਾਂ ਦੇਖਣ ਵਾਲੀਆਂ।
ਜੀ
ਬਾਹਰ ਮੀਡੀਆ ਦੇ ਵਿੱਚ ਕੁਝ ਵੀ ਕਹਿ ਸਕਦੇ ਆ, ਅੰਦਰ ਕੋਰਟ ਦੇ ਵਿੱਚ ਦਸਤਾਵੇਜ਼ ਚਾਹੀਦੇ ਆ, ਸਬੂਤ ਚਾਹੀਦੇ ਆ, ਤੱਥ ਚਾਹੀਦੇ ਆ, ਫਿਰ ਉੱਥੇ ਗੱਲ ਹੋਣੀ ਹੈ। ਤਾਂ ਫਿਰ ਦੇਖਦੇ ਆ ਕਿ ਉੱਥੇ ਅੱਜ ਵਿਜੀਲੈਂਸ ਕੀ ਕੁਝ ਤੱਥ ਰੱਖਦੀ ਹੈ, ਜੋ ਕੁਝ ਨਿਕਲ ਕੇ ਸਾਹਮਣੇ ਆਊਗਾ ਆਪਾਂ ਦਰਸ਼ਕਾਂ ਨੂੰ ਦੱਸਾਂਗੇ।
ਜੀ। ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।